ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ। ਅੱਜ ਜਿਹੜਾ ਸਿਸਟਮ ਪਲੇਟਫਾਰਮ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ, ਓਵਰਵਿਊ ਹੋਏਗਾ ਤੇ ਅੱਗੇ ਕਲਿੱਪਸ ਦੇ ਵਿੱਚ ਅਲੱਗ-ਅਲੱਗ ਤੁਹਾਨੂੰ ਵੀਡੀਓਜ਼ ਬਣਾ ਕੇ ਕਨਸੈਪਟ ਦੀ ਜਾਣਕਾਰੀ ਅਲੱਗ-ਅਲੱਗ ਕਨਸੈਪਟ ਦੀ ਤੁਹਾਨੂੰ ਦਿੱਤੀ ਜਾਏਗੀ। ਬਾਕੀ ਦੱਸਣ ਦੇ ਅਨੁਸਾਰ ਨਾਲ-ਨਾਲ ਜੋ ਵੀ ਰਿਕੁਆਇਰਡ ਇਨਫੋਰਮੇਸ਼ਨ ਹੋਏਗੀ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਿੱਤੀ ਜਾਏਗੀ। ਜ਼ਰੂਰ ਇਹਨੂੰ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਸ ਚੀਜ਼ ਦਾ ਬੈਨੀਫਿਟ ਲਓ ਤੇ ਦੂਜਿਆਂ ਤੱਕ ਇਹ ਇਨਫੋਰਮੇਸ਼ਨ ਪਹੁੰਚਾਓ, ਕਿਉਂਕਿ ਕੰਮ ਸਾਰੇ ਕਰਦੇ ਆ, ਜੌਬ ਕਰਦੇ ਆ ਜਾਂ ਕੋਈ part time business, part time work ਕਰਦੇ ਹੋ, ਤਾਂ ਇਸ ਸਿਸਟਮ ਨੂੰ ਤੁਸੀਂ ਪਾਰਟ ਟਾਈਮ ਜਾਂ ਫੁੱਲ ਟਾਈਮ ਦੋਨੋਂ ਤਰ੍ਹਾਂ ਨਾਲ ਕਰ ਸਕਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਟਾਈਮ ਫਰੀਡਮ, ਫਾਈਨੈਂਸ਼ੀਅਲ ਫਰੀਡਮ ਹਾਸਲ ਕਰ ਸਕਦੇ ਹੋ। ਇੱਕ ਵਧੀਆ ਕਨਸੈਪਟ, ਵਧੀਆ ਇਨਕਮ, ਵਧੀਆ ਰਿਵਾਰਡ ਤੁਹਾਨੂੰ ਦੇਣ ਜਾ ਰਿਹਾ, ਉਹਦੀ ਸ਼ੁਰੂਆਤ ਕਰਦੇ ਹਾਂ। ਤੇ ਜਿਸ ਕੰਪਨੀ ਬਾਰੇ ਮੈਂ ਜ਼ਿਕਰ ਤੁਹਾਡੇ ਨਾਲ ਕਰਨ ਜਾ ਰਿਹਾ, ਉਹ ਪੰਜਾਬ ਤੋਂ ਕੰਪਨੀ ਚੱਲ ਰਹੀ ਹੈ। ਬਹੁਤ ਹੀ ਜ਼ਬਰਦਸਤ ਪਿਓਰ ਕੰਪਨੀ ਹੈ ਤੇ ਸਾਫ਼ ਸੁਥਰਾ ਕਨਸੈਪਟ ਹੈ, without any liability, without any risk ਤੁਸੀਂ ਇਸ ਸਿਸਟਮ ਨੂੰ ਆਸਾਨੀ ਨਾਲ ਕਰ ਸਕਦੇ ਹੋ। ਤੇ ਪਲਾਨ ਇਹ ਜੋ ਕਿ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਕੰਪਨੀ ਦੇ ਵਿੱਚ ਦੋ ਅਲੱਗ-ਅਲੱਗ business ਪਲਾਨ ਵਰਕ ਕਰ ਰਹੇ ਆ, ਦੋਨਾਂ ਦੀ ਅਲੱਗ-ਅਲੱਗ ਵੈਬਸਾਈਟ ਹੈ, ਕੰਪਨੀ ਇੱਕ ਹੈ, ਪ੍ਰੋਪਰ ਲੀਗਲ ਕਨਸੈਪਟ ਹੈ। ਤੇ ਸ਼ੁਰੂਆਤ ਕਰਦੇ ਹਾਂ, ਓਵਰਵਿਊ ਦੇ ਰਹੇ ਹਾਂ ਤੁਹਾਨੂੰ। ਇਹ ਕੰਪਨੀ ਹੈ ਜੀ B one Star Marketing Private Limited. Address ਦੀ ਗੱਲ ਕਰਦੇ ਹਾਂ, ਹੈੱਡ ਆਫਿਸ ਓਪੋਜ਼ਿਟ ਗੁਰਦੁਆਰਾ ਬਾਬਾ ਨਾਮਦੇਵ ਜੀ, ਕੋਹਾੜਾ ਰੋਡ, ਸਾਹਨੇਵਾਲ, ਲੁਧਿਆਣਾ, ਪੰਜਾਬ ਤੋਂ ਕੰਪਨੀ ਚੱਲ ਰਹੀ ਹੈ। ਬਹੁਤ ਹੀ ਜ਼ਬਰਦਸਤ ਕਨਸੈਪਟ ਹੈਗਾ। ਤੇ ਲੀਗਲਸ ਦੀ ਗੱਲ ਕਰਦੇ ਹਾਂ, ਕੰਪਨੀ ਨੂੰ ਚਲਾਉਣ ਦੇ ਲਈ ਕੋਈ ਵੀ ਕੰਪਨੀ ਹੈ, ਜਿੱਦਾਂ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਜਾਂ ਤਾਂ ਕੰਪਨੀ ਰਜਿਸਟਰਡ ਹੁੰਦੀ ਹੈ ਜਾਂ ਲਿਮਟਿਡ ਹੁੰਦੀ ਹੈ ਜਾਂ private limited. Company pure private limited ਹੈ। ਇਹਦੀ ਇਸ ਕਨਸੈਪਟ ਦੇ ਵਿੱਚ ਵੈਬਸਾਈਟ B one star marketing dot com ਹੈ। SIN number, PAN number, TAN number, G S T, current account ਸਾਰਾ ਕੁਝ ਹੈਗਾ ਕੰਪਨੀ ਦਾ। ਤੇ I F the member, I S O certified ਹੈ। ਪ੍ਰੋਪਰ ਲੀਗਲ business ਕਨਸੈਪਟ। ਤੇ ਕੰਪਨੀ ਦੀ ਸ਼ੁਰੂਆਤ ਸੰਨ ਦੋ ਹਜ਼ਾਰ ਵੀਹ ਤੋਂ ਹੋਈ, ਜਦੋਂ ਕੋਵਿਡ ਆਇਆ ਸੀ। ਤੇ ਕੰਪਨੀ ਨੂੰ ਚਲਾਉਣ ਵਾਲੇ ਰਿਸਪੈਕਟਡ ਐਮ ਡੀ ਸਰਦਾਰ ਬਹਾਦਰ ਸਿੰਘ ਜੀ, ਜੋ ਕਿ ਕਲਾਸ ਵਨ ਗਜ਼ਟਡ ਅਫਸਰ ਰਿਟਾਇਰ ਹੋਏ ਨੇ ਸੈਂਟਰ ਗੌਰਮੈਂਟ ਤੋਂ, ਆਰਮੀ ਚੋਂ, ਤੇ ਪੰਜਾਬ ਗੌਰਮੈਂਟ ਆਂਗਨਵਾੜੀ ਡਿਪਾਰਟਮੈਂਟ ਚੋਂ ਸੀਡੀਪੀਓ ਰਿਟਾਇਰ ਹੋਏ ਨੇ। ਨਾਲ ਹੀ ਰਾਜਵੀਰ ਸਿੰਘ ਕੰਪਨੀ ਦਾ ਡਾਇਰੈਕਟਰ ਨੇ। ਬਰੋਸ਼ਰ ਤੁਸੀਂ ਦੇਖ ਸਕਦੇ ਹੋ। ਕੰਪਨੀ ਏ ਪਲਾਨ ਨੂੰ ਰਿਵਾਰਡਸ ਬੇਸਡ ਡਿਜ਼ਾਈਨ ਕੀਤਾ, ਪਿਓਰਲੀ ਪ੍ਰੋਡਕਟ ਬੇਸ ਹੈ। ਜਿੱਦਾਂ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ, health care, home care product ਤੇ ਇਲੈਕਟ੍ਰਿਕ ਪ੍ਰੋਡਕਟ 'ਚ ਕੰਪਨੀ ਡੀਲ ਕਰਦੀ ਹੈ। ਤੇ ਸਿਸਟਮ 'ਚ ਕੰਮ ਕਰਕੇ ਤੁਸੀਂ ਵਧੀਆ ਰਿਵਾਰਡਸ, ਬਾਈਕ, ਕਾਰ ਤੇ ਡ੍ਰੀਮ ਹਾਊਸ ਹਾਸਲ ਕਰ ਸਕਦੇ ਹੋ।
ਲੀ ਕੰਪਨੀ ਦੀ ਵੈਬਸਾਈਟ ਦੇ ਵਿੱਚ ਤੁਹਾਡੀ ਆਈਡੀ ਰਜਿਸਟ੍ਰੇਸ਼ਨ ਫ੍ਰੀ ਰਹਿੰਦੀ ਹੈ ਤੇ ਦੋ ਤਰ੍ਹਾਂ ਨਾਲ ਤੁਸੀਂ ਸਿਸਟਮ ਨੂੰ ਜੁਆਇਨ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨਾਨ ਵਰਕਿੰਗ ਤੌਰ ਤੇ ਹਜ਼ਾਰ ਰੁਪਇਆ ਮੰਥਲੀ ਤੁਸੀਂ ਸੋਲਾਂ ਮਹੀਨੇ ਈ ਐਮ ਆਈਜ਼ ਦੇ ਰੂਪ 'ਚ ਦੇ ਸਕਦੇ ਹੋ। ਇਹਦੇ ਵਿੱਚ ਕੰਪਨੀ ਤੁਹਾਨੂੰ ਮੰਥਲੀ ਰਿਵਾਰਡ ਦੇਖਣ ਦਾ ਮੌਕਾ ਦੇ ਰਹੀ ਹੈ ਤੇ ਐਂਡ ਤੇ ਤੁਹਾਨੂੰ ਪ੍ਰੋਡਕਟ ਮਿਲ ਜਾਏਗਾ। ਸੋਲਾਂ ਮਹੀਨੇ ਤੁਸੀਂ ਹਜ਼ਾਰ ਹਜ਼ਾਰ ਦੇਣਾ, ਮੰਥਲੀ ਪੰਜ ਪੰਜ ਰਿਵਾਰਡ ਕੰਪਨੀ ਕੱਢਦੀ ਹੈ। ਦੂਸਰਾ ਬੈਨੀਫਿਟ ਹੈਗਾ, ਤੁਸੀਂ ਪ੍ਰੋਡਕਟਸ ਦੇ ਨਾਲ ਸਿਸਟਮ ਨੂੰ ਜੁਆਇਨ ਕਰ ਸਕਦੇ ਹੋ, ਜਿਹਦੇ ਵਿੱਚ ਨਜ਼ਰ ਆ ਰਿਹਾ ਰਾਈਟ ਸਾਈਡ ਤੇ ਤੁਹਾਨੂੰ health care, home care product 'ਚ ਕੰਪਨੀ ਡੀਲ ਕਰਦੀ ਹੈ। ਕਿਸੇ ਨੂੰ ਹਾਰਟ, ਲੀਵਰ, ਕਿਡਨੀ ਦੀ ਪ੍ਰੋਬਲਮ, ਉਹਦੇ ਲਈ ਆਯੁਰਵੈਦਿਕ ਸਪਲੀਮੈਂਟ ਨੇ, ਫੂਡ ਸਪਲੀਮੈਂਟ ਹੈ ਤੇ ਕਿਚਨ ਦੇ ਪ੍ਰੋਡਕਟ ਚਾਹ ਪੱਤੀ, ਹਲਦੀ, ਮਿਰਚ ਮਸਾਲਾ। ਸੱਠ ਚਾਲੀ ਦੀ ਰੇਸ਼ੋ ਤੇ ਤੁਸੀਂ ਐਮ ਆਰ ਪੀ ਤੇ ਪ੍ਰੋਡਕਟ ਲੈ ਸਕਦੇ ਹੋ। ਐਜ਼ ਏ ਡਿਸਟ੍ਰੀਬਿਊਟਰ ਦੋ ਹਜ਼ਾਰ ਰੁਪਏ ਦਾ ਤੁਸੀਂ ਸਮਾਨ ਐਡਵਾਂਸ 'ਚ ਬਾਏ ਕਰੋ, ਜਿਹਦੇ ਤੁਹਾਨੂੰ ਸੱਠ ਪਰਸੈਂਟ ਹੈਲਥ ਦਾ ਤੇ ਚਾਲੀ ਪਰਸੈਂਟ ਕਿਚਨ ਦਾ ਪ੍ਰੋਡਕਟ ਨਾਲ ਦੀ ਨਾਲ ਮਿਲ ਜਾਏਗਾ। ਪਿਓਰ ਪ੍ਰੋਡਕਟ ਨੇ ਤੇ ਟੋਟਲ ਅੱਠ ਵਾਰੇ ਪੈਕੇਜ ਤੁਸੀਂ ਲਾਓ ਅੱਠ ਮਹੀਨੇ ਲਗਾਤਾਰ, ਤੇ ਬਦਲੇ 'ਚ ਤੁਹਾਨੂੰ ਬੈਨੀਫਿਟ ਇਹ ਹੋਏਗਾ, ਕੰਪਨੀ ਸੋਲਾਂ ਮਹੀਨੇ ਅੱਸੀ ਰਿਵਾਰਡ ਦੇਖਣ ਦਾ ਤੁਹਾਨੂੰ ਮੌਕਾ ਫ੍ਰੀ ਦੇ ਵਿੱਚ ਦੇਵੇਗੀ। ਪੰਜ ਪੰਜ ਕਰਕੇ ਹਰੇਕ ਰਿਵਾਰਡ ਟੋਕਨ ਦੇ ਰੂਪ 'ਚ ਕੱਢੇ ਜਾਂਦੇ ਨੇ ਤੇ ਸੋਲਾਂ ਮਹੀਨੇ ਅੱਸੀ ਰਿਵਾਰਡ ਦੇਖਣ ਤੋਂ ਬਾਅਦ ਅਗਰ ਤੁਹਾਡਾ ਉਸ ਰਿਵਾਰਡ 'ਚ ਕੁਝ ਨਿਕਲਦਾ ਤਾਂ ਜਿੰਨੇ ਰਿਵਾਰਡ ਕੰਪਨੀ ਤੁਹਾਡੀ ਆਪਣੇ ਵੱਲੋਂ ਪਾ ਰਹੀ ਹੈ, ਉਹ ਤੁਸੀਂ ਓਨੀ ਪੇਮੈਂਟ ਭਰ ਕੇ ਆਪਣਾ ਬਣਦਾ ਰਿਵਾਰਡ ਵੀ ਲੈ ਸਕਦੇ ਹੋ, ਨਹੀਂ ਤਾਂ ਐਂਡ ਤੇ ਤੁਹਾਨੂੰ ਅਲੱਗ ਤੋਂ ਕੁਝ ਦੇਣ ਦੀ ਜ਼ਰੂਰਤ ਨਹੀਂ ਹੈ। ਇਹ ਰਿਵਾਰਡਸ ਨੇ ਜਿਹੜੇ ਮੰਥਲੀ ਕੰਪਨੀ ਕੱਢਦੀ ਹੈ, ਪੰਜ ਪੰਜ ਰਿਵਾਰਡ ਹਰੇਕ ਮਹੀਨੇ ਨਿਕਲਦੇ ਆ, ਸੋਲਾਂ ਮਹੀਨੇ ਅੱਸੀ ਰਿਵਾਰਡ ਹੁੰਦੇ ਆ। ਤੇ ਜੇ ਇੱਕ ਹਜ਼ਾਰ ਮੰਥਲੀ ਭਰ ਰਹੇ ਹੋ ਤਾਂ ਜਿੱਥੇ ਰਿਵਾਰਡ ਨਿਕਲ ਜਾਂਦਾ ਉੱਥੇ ਅੱਗੇ ਦੀ ਈ ਐਮ I ਬੰਦ ਹੋ ਜਾਂਦੀ ਹੈ, ਤੇ ਨਹੀਂ ਤਾਂ ਤੁਸੀਂ ਅੱਗੇ ਅੱਗੇ ਭਰਦੇ ਜਾਣਾ। ਸੋਲਾਂ ਮਹੀਨੇ ਦਾ ਸਿਸਟਮ ਹੈ, ਸਭ ਨੂੰ ਅੱਸੀ ਰਿਵਾਰਡ ਮਿਲਦੇ ਆ। ਤੇ ਜੇ ਪ੍ਰੋਡਕਟ ਨਾਲ ਜੁਆਇਨ ਕਰਦੇ ਹੋ ਫ੍ਰੀ ਦੇ ਵਿੱਚ ਐਡੀਸ਼ਨਲ ਤੁਹਾਨੂੰ ਅਲੱਗ ਤੋਂ ਇੱਕ ਹਜ਼ਾਰ ਦੇਣ ਦੀ ਜ਼ਰੂਰਤ ਨਹੀਂ ਹੈ। ਇਹ ਤੁਹਾਡੇ ਰਿਵਾਰਡ ਉਹਦੇ ਵਿੱਚ ਹੀ ਕੰਪਨੀ ਵੱਲੋਂ ਕੱਢੇ ਜਾਂਦੇ ਆ। ਜੇ ਨਿਕਲਦੇ ਆ ਤਾਂ ਤੁਹਾਨੂੰ ਪੇਮੈਂਟ ਕਰਕੇ ਬਣਦੇ ਰਿਵਾਰਡ ਓਨੇ ਮਹੀਨੇ ਦੀਆਂ ਈ ਐਮ ਆਈਜ਼ ਭਰ ਕੇ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਕੁਝ ਪੇ ਨਹੀਂ ਕਰਨਾ। ਇਸ ਤੋਂ ਬਾਅਦ ਜੇ ਹਜ਼ਾਰ ਰੁਪਇਆ ਸੋਲਾਂ ਮਹੀਨੇ ਭਰਦੇ ਹੋ, ਅੱਸੀ ਚਾਂਸ ਨੇ, ਐਂਡ ਤੇ ਤੁਹਾਨੂੰ ਕੋਈ ਨਾ ਕੋਈ ਇਹਦੇ ਚੋਂ ਇੱਕ ਪ੍ਰੋਡਕਟ ਮਿਲ ਜਾਏਗਾ। ਐਸ ਵੀ ਐਲ ਦੇ ਬ੍ਰਾਂਡ ਨੇ ਕੰਪਨੀ ਕੋ, L E D washing machine, cooler combo pack ਹੈ, ਜਾਂ ਹੈਲਥ ਤੇ ਕਿਚਨ ਦਾ ਪੈਕੇਜ ਦੇ ਨਾਲ ਵੀ ਤੁਸੀਂ ਸਟਾਰਟਅਪ ਲੈ ਸਕਦੇ ਹੋ। ਵਿਦਆਊਟ ਲਾਇਬਿਲਿਟੀ ਕਨਸੈਪਟ ਹੈ। ਜੇ ਵਰਕਿੰਗ ਦੀ ਗੱਲ ਕਰਦੇ ਹਾਂ, ਛੇ ਟਾਈਪ ਆਫ ਇਨਕਮ ਕੰਪਨੀ ਤੁਹਾਨੂੰ ਦਿੰਦੀ ਹੈ। ਡਾਇਰੈਕਟ ਇਨਕਮ ਹੈ, ਹਜ਼ਾਰ ਮਗਰ ਦੋ ਸੌ ਰੁਪਇਆ, ਵੀਹ ਪਰਸੈਂਟ ਡਾਇਰੈਕਟ ਰੈਫਰਲ ਹੈਗਾ ਡਾਇਰੈਕਟ ਇਨਕਮ। ਬਾਈਨਰੀ ਪਲਾਨ ਹੈ, ਲੈਫਟ ਰਾਈਟ ਦਾ business ਹੈ, ਅਨਲਿਮਟਿਡ ਡਾਇਰੈਕਟ ਤੁਸੀਂ ਪਲੇਸ ਕਰ ਸਕਦੇ ਹੋ, ਲਗਾ ਸਕਦੇ ਹੋ। ਦੂਸਰਾ, ਸੋਲਾਂ ਡਾਇਰੈਕਟ ਦੋ ਮਹੀਨੇ ਚ ਕਰਦੇ ਹੋ ਤਾਂ ਤੁਹਾਨੂੰ ਰਾਈਟ ਲੈਫਟ ਲਗਾਉਂਦੇ ਹੋ ਤਾਂ ਤਕਰੀਬਨ ਬੱਤੀ ਬੱਤੀ ਸੌ ਰੁਪਇਆ ਡਾਇਰੈਕਟ ਇਨਕਮ ਦਾ। ਇੱਕ ਐਲ ਈ ਡੀ ਗਿਫਟ ਚ ਮਿਲ ਜਾਏਗੀ ਬੱਤੀ ਇੰਚ ਸਮਾਰਟ ਤੇ ਇੱਕ ਡਿਨਰ ਸੈੱਟ, ਕਿਉਂਕਿ ਤਿੰਨ ਪੇਅਰ ਤੁਹਾਡੇ ਕੰਪਲੀਟ ਹੋ ਜਾਣਗੇ। ਛੱਬੀ ਪਰਸੈਂਟ ਡਾਇਰੈਕਟ ਹੋ ਜਾਂਦੇ ਆ ਤਾਂ ਬਿਆਲੀ ਸੌ ਰੁਪਇਆ।
ਤੇ ਚਾਰ ਹਜ਼ਾਰ ਰੁਪਇਆ ਤੁਹਾਨੂੰ ਚਾਲੀ ਇੰਚੀ ਐਲ ਈ ਡੀ ਮਿਲ ਜੇਗੀ। ਛੱਬੀ ਡਾਇਰੈਕਟ ਤੇ ਬਵੰਜਾ ਸੌ ਨਾਲ ਚਾਲੀ ਇੰਚ ਐਲ ਈ ਡੀ। ਬਿਆਲੀ ਡਾਇਰੈਕਟ ਕਰਦੇ ਹੋ, ਚੁਰਾਸੀ ਸੌ ਰੁਪਇਆ ਨਾਲ ਪੰਜਾਹ ਇੰਚ ਐਲ ਈ ਡੀ। ਉਸ ਤੋਂ ਬਾਅਦ ਮੈਚਿੰਗ ਇਨਕਮ ਆ, ਬਾਈਨਰੀ ਵੀ ਹੈ। ਪਰ ਪੇਅਰ ਤੁਹਾਨੂੰ ਸੌ ਰੁਪਇਆ, ਵੀਹ ਪੇਅਰ ਦੀ ਡੇਲੀ ਦੀ ਕੈਪਿੰਗ ਆ, ਦੋ ਹਜ਼ਾਰ ਰੋਜ਼ ਦਾ, ਸੱਠ ਹਜ਼ਾਰ ਰੁਪਇਆ ਮਹੀਨੇ ਦਾ ਲੈ ਸਕਦੇ ਹੋ। ਇਹ ਮੈਚਿੰਗ ਲੈਣ ਲਈ ਇੱਕ ਰਾਈਟ ਇੱਕ ਲੈਫਟ ਤੁਸੀਂ ਲਗਾਉਣਾ, ਉਸ ਤੋਂ ਬਾਅਦ ਮੈਚਿੰਗਸ ਮਿਲਦੀਆਂ ਜਾਣਗੀਆਂ। ਲਾਈਫ ਟਾਈਮ ਰਿਵਾਰਡ ਵੀ ਹੈਗੇ ਆ। ਰਾਈਟ ਸਾਈਡ ਤੇ ਡਿਨਰ ਸੈੱਟ ਤੋਂ ਲੈ ਕੇ ਡ੍ਰੀਮ ਹਾਊਸ, ਇੱਕ ਕਰੋੜ ਤੇਤੀ ਲੱਖ ਰੁਪਏ ਦੀ ਇਨਕਮ ਹੈ। ਹਜ਼ਾਰ ਰੁਪਇਆ ਦੇ ਕੇ ਸੋਲਾਂ ਪਰਸਨ ਸਿਸਟਮ 'ਚ ਜੁਆਇਨ ਕਰਾਉਂਦੇ ਹੋ ਤਾਂ ਸਤਾਰਾਂ ਹਜ਼ਾਰ ਕੰਪਨੀ 'ਚ ਜਾਂਦਾ, ਬਦਲੇ 'ਚ ਤੁਹਾਨੂੰ ਰਿਟਰਨ 'ਚ ਪਹਿਲੇ ਮਹੀਨੇ ਬਾਈ ਹਜ਼ਾਰ ਦਾ ਬੈਨੀਫਿਟ ਮਿਲਦਾ। ਚਾਰ ਹਜ਼ਾਰ ਕੈਸ਼ਬੈਕ ਹੈ, ਇੱਕ ਐਲ ਈ ਡੀ, ਇੱਕ ਡਿਨਰ ਸੈੱਟ। ਲੀਡਰਸ਼ਿਪ ਬੋਨਸ ਦਸ ਪਰਸੈਂਟ ਤਿੰਨ ਲੈਵਲ 'ਚ ਵੰਡਦਾ ਕੰਪਨੀ, ਤੇ ਉਹਦੀ ਵੀ ਡਿਟੇਲ 'ਚ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਗਿਆਰਾਂ ਸੌ ਵੀਹ ਰੁਪਏ ਮੰਥਲੀ ਤੁਹਾਨੂੰ ਉਹਦੇ 'ਚ ਬੈਨੀਫਿਟ ਮਿਲਦਾ ਤੇ ਪੰਦਰਾਂ ਮਹੀਨੇ ਬੈਨੀਫਿਟ ਮਿਲਦਾ ਰਹਿੰਦਾ। ਰੀਪਰਚੇਜ਼ ਇਨਕਮ ਹੈ, ਘਰ ਦਾ ਸਮਾਨ ਆਪਾਂ ਬਾਜ਼ਾਰੋਂ ਲੈਂਦੇ ਹਾਂ, ਖਤਮ ਹੁੰਦਾ, ਬਾਰ-ਬਾਰ ਲੈਂਦੇ ਹਾਂ, ਤਾਂ ਕੰਪਨੀ ਰੀਪਰਚੇਜ਼ ਇਨਕਮ ਤਿੰਨ ਸੈਗਮੈਂਟ 'ਚ ਡੀਲ ਕਰਦੀ ਹੈ: health care, home care, electric product. ਦਸ ਤੋਂ ਪੰਜਾਹ ਪਰਸੈਂਟ ਤੁਹਾਨੂੰ ਡਿਸਕਾਊਂਟ ਤੇ ਪ੍ਰੋਡਕਟ ਮਿਲਦੇ ਆ ਤੇ ਜਿਹੜੀ ਤੁਹਾਡੀ ਟੀਮ ਬਿਲਡ ਹੁੰਦੀ ਹੈ ਉਹਨਾਂ ਤੋਂ ਵੀ। ਲੈਵਲ ਵਾਈਜ਼ ਇਨਕਮ ਹੈਗੀ ਆ ਤਿੰਨ ਤੋਂ ਲੈ ਕੇ ਤੀਹ ਪਰਸੈਂਟ। ਰਾਈਟ ਸਾਈਡ ਜੋ ਜੋ ਲੈਵਲ ਅਚੀਵ ਕਰੋਗੇ, ਡਿਨਰ ਸੈੱਟ ਤੇ ਅੱਗੇ ਵਾਸ਼ਿੰਗ ਮਸ਼ੀਨ, ਥਾਈਲੈਂਡ ਟੂਰ, ਦੋ ਬਾਈਕ, ਚਾਰ ਕਾਰਾਂ ਤੇ ਡ੍ਰੀਮ ਹਾਊਸ ਵੀ ਤੁਸੀਂ ਬੀ ਵਨ ਸਟਾਰ ਤੋਂ ਬਣਾ ਸਕਦੇ ਹੋ। ਟੋਟਲ ਇਨਕਮ ਇੱਕ ਕਰੋੜ ਤੇਤੀ ਲੱਖ ਰੁਪਏ ਦੀ ਹੈਗੀ ਹੈ ਤੇ ਪੰਦਰਾਂ ਸੌ ਪਰਸਨ ਅਗਰ ਤੁਹਾਡੀ ਟੀਮ 'ਚ ਆ ਜਾਂਦੇ ਆ, ਤੁਸੀਂ ਪੰਜ ਮਹੀਨੇ ਪੰਜ ਰਿਵਾਰਡ ਅਗਰ ਦੋ ਪੰਜ ਤੋਂ ਛੇ ਮਹੀਨੇ ਕਲੀਅਰ ਕਰ ਦਿੰਦੇ ਹੋ ਤਾਂ ਬੁਲੇਟ ਬਾਈਕ ਤੱਕ ਤੁਹਾਡੇ ਰਿਵਾਰਡ ਸਾਰੇ ਕਲੀਅਰ ਹੋ ਜਾਂਦੇ ਆ। ਇੱਥੇ ਪੰਦਰਾਂ ਸੌ ਲੋਕ ਤੁਹਾਡੀ ਟੀਮ 'ਚ ਆ ਜਾਂਦੇ ਆ, ਤਿੰਨ ਤੋਂ ਚਾਰ ਲੱਖ ਰੁਪਇਆ ਕਮਾ ਜਾਂਦੇ ਹੋ ਤੇ ਪੰਦਰਾਂ ਲੱਖ ਰੁਪਏ ਦੀ ਸੇਲ ਜਾਂ ਟਰਨਓਵਰ ਹੋ ਜਾਂਦੀ ਹੈ ਤੇ ਮੈਚਿੰਗ ਡਿਫਰੈਂਸ ਤੁਹਾਨੂੰ ਪੰਜਾਹ ਤੋਂ ਪਚਵੰਜਾ ਹਜ਼ਾਰ ਆਉਂਦਾ। ਉਹਦੇ 'ਚ ਵੀਹ ਲੋਕ ਸੱਜੇ, ਵੀਹ ਖੱਬੇ ਡੇਲੀ ਚੱਲਦੇ ਆ, ਤੁਹਾਡੀ ਕੈਪਿੰਗ ਵੀ ਹਿੱਟ ਹੁੰਦੀ ਹੈ। ਇੱਕ ਲੱਖ ਪੰਦਰਾਂ ਹਜ਼ਾਰ ਦੀ ਇਨਕਮ ਆਪਾਂ ਆਸਾਨੀ ਨਾਲ ਲੈ ਸਕਦੇ ਹਾਂ। ਪੇ ਆਊਟ ਆ, ਮੰਥਲੀ ਪੇ ਆਊਟ ਆ, ਡੇਲੀ ਕਲੋਜ਼ਿੰਗ ਆ। ਇੱਕ ਤੋਂ ਤੀਹ ਇਕੱਤੀ ਦਾ ਜਿੰਨਾ ਪੇ ਆਊਟ ਬਣਦਾ, ਉਹ 'ਚੋਂ ਦੋ ਪਰਸੈਂਟ T D S, ਪੰਜ ਪਰਸੈਂਟ ਐਡਮਿਨ ਤੇ ਦਸ ਪਰਸੈਂਟ ਰੀਪਰਚੇਜ਼ ਵਾਲਟ ਕੱਟ ਕੇ ਪੰਦਰਾਂ ਤਰੀਕ company head office leader meeting ਕਰਕੇ ਇਹ ਰਿਵਾਰਡ ਦਿੱਤੇ ਜਾਂਦੇ ਆ। ਸਾਰੇ ਰਿਵਾਰਡ ਤਿੰਨ ਤਿੰਨ ਕਿਸ਼ਤਾਂ ਕਲੀਅਰ ਹੋਣ ਤੋਂ ਬਾਅਦ ਤੁਹਾਨੂੰ ਮਿਲਦੇ ਆ। ਇਹ ਹੈ ਜੀ ਪਲਾਨ A the overview ਤੇ ਨਾਲ ਹੀ B, ਜਿਹੜਾ ਕਿ B plan ਇਸੇ ਸਾਲ ਡਿਜ਼ਾਈਨ ਕੀਤਾ, ਬਹੁਤ ਹੀ ਜ਼ਬਰਦਸਤ ਕਨਸੈਪਟ ਹੈ, ਉਹਦਾ ਵੀ ਓਵਰਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਕਿ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਕੰਪਨੀ ਦਾ ਲੁੱਕ ਹੈਗੀ, ਫਰੰਟ ਲੁੱਕ ਹੈਗੀ B plan the. Intellectual distribution, new era business opportunity, B one star logo ਨਜ਼ਰ ਆ ਰਿਹਾ, ਖੁਸ਼ਹਾਲ ਫੈਮਿਲੀ, ਫੋਰਨ ਟੂਰ, ਮਰਸਡੀਜ਼ ਬੈਂਜ ਕਾਰ ਤੇ ਸੁਪਨਿਆਂ ਦਾ ਕਾਰ ਬੀ ਵਨ ਸਟਾਰ ਦੇਗਾ ਤੁਹਾਨੂੰ। ਹੈੱਡ ਆਫਿਸ ਆਪੋਜ਼ਿਟ ਗੁਰਦੁਆਰਾ ਬਾਬਾ ਨਾਮਦੇਵ ਜੀ, ਕੁਹਾੜਾ ਰੋਡ, ਸਾਹਨੇਵਾਲ। ਕੰਪਨੀ ਬਿਲਡਿੰਗ, ਆਫਿਸਿਸ ਔਰ ਟ੍ਰੇਨਿੰਗ ਕਮ ਮੀਟਿੰਗ ਹਾਲ ਦੀਆਂ ਪਿਕਸ ਵੀ ਤੁਹਾਨੂੰ ਨਜ਼ਰ ਆ ਰਹੀਆਂ ਨੇ। ਉਸ ਤੋਂ ਬਾਅਦ ਲੀਗਲਸ ਸੇਮ ਹੈਗੇ ਆ ਸਾਰੇ।
ਕੰਪਨੀ ਦੇ ਐਮਡੀ ਸਰਦਾਰ ਬਹਾਦਰ ਸਿੰਘ ਜੀ, ਰਾਜਵੀਰ ਸਿੰਘ ਜੀ ਕੰਪਨੀ ਦੇ ਡਾਇਰੈਕਟਰ, ਉਹਨਾਂ ਵੱਲੋਂ ਮੈਸੇਜ ਹੈਗਾ। ਵਿਜ਼ਨ ਐਂਡ ਮਿਸ਼ਨ ਹੈ। ਬੀ ਵਨ ਸਟਾਰ ਕਿਉਂ ਕਰਨਾ? ਇੱਕ ਤਾਂ ਨਿਵੇਸ਼ ਘੱਟ ਹੈ, ਕੋਈ ਜੋਖਮ ਨਹੀਂ, ਤੁਰੰਤ ਅਤੇ ਨਿਯਮਤ ਆਮਦਨੀ, ਦੂਜਿਆਂ ਦੀ ਮਦਦ ਕਰਨਾ, ਵਿਰਾਸਤ ਪੈਦਾ ਕਰਨਾ, ਸਮੇਂ ਦੀ ਲਚਕਤਾ, ਵਿੱਤੀ ਸੁਰੱਖਿਆ, ਮੋਹਰਤ ਮੋਹਰਾ ਮੁਹਾਰਤ ਉਪਲਬਧ ਹੈ, ਵਿਅਕਤੀਗਤ ਵਿਕਾਸ, ਉਤਪਾਦਾਂ ਅਤੇ ਸੇਵਾਵਾਂ ਦੀ ਵਿਸ਼ਾਲ ਸ਼੍ਰੇਣੀ ਹੈ। business ਪਲਾਨ ਇਹਦਾ ਗੱਲ ਕਰਦੇ ਹਾਂ, ਇਹਦੇ ਵਿੱਚ ਇਹਦੀ ਅਲੱਗ ਵੈਬਸਾਈਟ ਹੈ B one star marketing dot co dot in। Legals ਨੇ, ਰਜਿਸਟ੍ਰੇਸ਼ਨ ਹੈ, ਆਈਡੀ ਪਾਸਵਰਡ ਮਿਲੇਗਾ। Health care, home care purely company deal ਕਰਦੀ ਹੈ। ਇਸ ਤੋਂ ਬਾਅਦ ਜੇ ਪੈਕੇਜ ਦੀ ਗੱਲ ਕਰਦੇ ਹਾਂ, ਤੁਹਾਨੂੰ ਚਾਰ ਬੋਟਲ ਹਿਮਸੂ ਦਾ ਹੈਲਥ ਸਪਲੀਮੈਂਟ ਜੂਸ ਮਿਲੇਗਾ, ਨਾਲ ਇੱਕ ਬੁੱਕਲੈਟ ਮਿਲੇਗੀ ਤੁਹਾਨੂੰ, ਜਿਹਦੇ 'ਚ ਕੰਪਨੀ ਪ੍ਰੋਫਾਈਲ, ਪਲਾਨ ਪ੍ਰੈਜੈਂਟੇਸ਼ਨ ਤੇ ਪ੍ਰੋਡਕਟ ਬਾਰੇ ਤੁਹਾਨੂੰ ਨੌਲੇਜ ਦਿੱਤੀ ਜਾਏਗੀ। ਪੰਜਾਹ ਪਰਸੈਂਟ ਡਿਸਕਾਊਂਟ ਤੇ ਪੈਕੇਜ ਮਿਲ ਰਿਹਾ। ਐਮ ਆਰ ਪੀ ਛੇ ਹਜ਼ਾਰ ਹੈ, ਇਕੱਤੀ ਸੌ ਚ ਦੋ ਹਜ਼ਾਰ business ਵੋਲਿਊਮ, ਵੀਹ ਪੀ ਵੀ ਹੈ। ਅਗਲੇ ਚਾਰ ਮਹੀਨੇ ਚ ਸੌ ਪੀ ਵੀ ਤੁਸੀਂ ਪੂਰਾ ਕਰਨਾ ਹੋਏਗਾ। ਪੰਦਰਾਂ ਤਰ੍ਹਾਂ ਦੀ ਇਨਕਮ ਹੈ। ਪਲਾਨ ਏ ਦੀ ਤਰ੍ਹਾਂ ਬੇਸ ਸੇਮ ਹੈਗਾ, ਇਨਕਮ ਜ਼ਬਰਦਸਤ ਹੈਗੀ ਇਹਦੇ ਵਿੱਚ। ਡਾਇਰੈਕਟ ਇਨਕਮ ਹੈ ਸਭ ਤੋਂ ਪਹਿਲਾਂ, ਤੁਹਾਡੇ ਜੁੜਨ ਤੋਂ ਬਾਅਦ ਕੋਈ ਵੀ ਪਰਸਨ ਤੁਹਾਡੇ ਅੰਡਰ ਪਲੇਸਮੈਂਟ ਹੁੰਦੀ ਹੈ। ਇਹ ਜਨਰੇਸ਼ਨ ਬੇਸਡ ਡਿਜ਼ਾਈਨ ਕੀਤਾ ਗਿਆ ਪਲਾਨ ਵੀ। ਇਕੱਤੀ ਸੌ ਦੇ ਪੈਕੇਜ ਤੇ ਤੁਹਾਨੂੰ ਚਾਰ ਸੌ ਰੁਪਇਆ ਮਿਲੇਗਾ, ਲੈਫਟ ਟੂ ਰਾਈਟ ਐਂਟਰੀਆਂ ਆਉਣਗੀਆਂ, ਅਨਲਿਮਟਿਡ ਡਾਇਰੈਕਟ ਲਗਾ ਸਕਦੇ ਹੋ। ਅਗਰ ਮਿਨੀਮਮ ਛੇ ਲੈਗ ਮੇਨਟੇਨ ਕਰਦੇ ਹੋ ਤਾਂ ਤੁਹਾਡਾ ਇਹ ਛੇ ਗੁਣਾ business. ਤੇ ਖਾਸ ਗੱਲ ਹੈ ਕਿ ਇਹਦੇ ਵਿੱਚ ਤੁਹਾਨੂੰ ਬਾਈਨਰੀ ਦਾ ਬੈਨੀਫਿਟ ਵੀ ਦਿੱਤਾ ਗਿਆ ਤੇ ਮੈਚਿੰਗ ਇਨਕਮ ਵੀ, ਪਲੱਸ ਰਿਵਾਰਡਸ ਵੀ ਹੈਗੇ ਆ। ਇਹਦੇ ਤੇ ਹੀ ਦੂਸਰੀ ਇਨਕਮ ਆਪਣੀ ਈਗਲ ਪਿਨ ਅਚੀਵਰ, ਛੇ ਪਰਸਨ ਪਲੇਸ ਕਰੋ, ਉਹਨਾਂ ਦੇ ਥੱਲੇ ਛੇ ਛੇ ਅਗਰ ਪਲੇਸ ਕਰਦੇ ਹੋ, ਪੰਜ ਲੈਗਸ ਵੀ ਮੇਨਟੇਨ ਹੁੰਦੀਆਂ ਤੀਹ ਲੋਕ, ਥੱਲੇ ਚਾਰ ਚਾਰ ਵੀ ਮੇਨਟੇਨ ਹੁੰਦੀਆਂ ਇੱਕ ਸੌ ਵੀਹ ਲੋਕ, ਟੋਟਲ ਇੱਕ ਸੌ ਛਪੰਜਾ ਲੋਕ ਹੋ ਜਾਂਦੇ ਆ। ਛੇ ਮਹੀਨੇ ਦਾ ਤੁਹਾਨੂੰ ਸਮਾਂ ਮਿਲੇਗਾ। ਅਗਰ ਇਹ ਟਾਸਕ ਕਰ ਦਿੰਦੇ ਹੋ ਤਾਂ ਤੁਹਾਨੂੰ ਹਸਬੈਂਡ ਵਾਈਫ ਨੂੰ ਕੰਪਨੀ ਦੇ ਖਰਚੇ ਤੇ ਬਾਏ ਏਅਰ ਗੋਆ ਟੂਰ ਕਰਵਾਇਆ ਜਾਏਗਾ। ਟੂਰ ਘੁੰਮ ਕੇ ਆਉਂਗੇ ਤਾਂ ਤੁਹਾਨੂੰ ਈਗਲ ਪਿੰਨ ਦੇ ਬੈਚ ਦੇ ਨਾਲ ਕੰਪਨੀ ਦੇ ਸੈਮੀਨਾਰ ਤੇ ਇਨਵਾਈਟ ਕੀਤਾ ਜਾਏਗਾ। ਜੋ ਵੀ ਮੰਥਲੀ ਰਿਵਾਰਡ ਸੈਲੀਬ੍ਰੇਸ਼ਨ ਫੰਕਸ਼ਨ ਹੁੰਦਾ, ਮਹੀਨੇ ਦੇ ਪਹਿਲੇ ਸੰਡੇ ਹੁੰਦਾ। ਉਸ ਤੋਂ ਬਾਅਦ ਅਗਲੀ ਇਨਕਮ ਪੇਅਰ ਮੈਚਿੰਗ ਇਨਕਮ, ਚਾਰ ਸੌ ਰੁਪਏ ਪੇਅਰ ਦਾ ਦਿੱਤਾ ਜਾ ਰਿਹਾ ਤੁਹਾਨੂੰ। ਇਹਦੇ ਲਈ ਤੁਹਾਨੂੰ ਜਨਰੇਸ਼ਨ 'ਚ ਚਾਰ ਲੋਕਾਂ ਨੂੰ ਡਾਇਰੈਕਟ ਲਗਾਉਣਾ ਪਏਗਾ। ਇਹ ਪੇਅਰ ਇਨਕਮ ਲੈਣ ਲਈ ਚਾਰ ਸੌ ਰੁਪਇਆ ਪਹਿਲੇ ਚਾਰ ਲੈਵਲ, ਤਿੰਨ ਸੌ ਰੁਪਇਆ ਅਗਲੇ ਚਾਰ ਲੈਵਲ ਤੇ ਢਾਈ ਸੌ ਰੁਪਇਆ ਅਗਲੇ ਚਾਰ ਲੈਵਲ, ਬਾਰਾਂ ਲੈਵਲਾਂ ਦਾ ਪਲਾਨ ਹੈ। ਅਗਰ ਕੈਪਿੰਗ ਦੀ ਗੱਲ ਕਰਦੇ ਹਾਂ, ਸਿੰਗਲ ਬਾਈਨਰੀ ਲੱਖ ਰੁਪਏ ਹਫਤੇ ਦੀ ਕੈਪਿੰਗ ਹੈ, ਡਬਲ ਬਾਈਨਰੀ ਦੋ ਲੱਖ ਰੁਪਏ ਹਫਤਾ, ਟ੍ਰਿਪਲ ਬਾਈਨਰੀ ਤਿੰਨ ਲੱਖ ਰੁਪਏ ਹਫਤਾ ਤੇ ਬਾਰਾਂ ਲੱਖ ਰੁਪਏ ਮਹੀਨਾ। ਲਾਈਫ ਟਾਈਮ ਰਿਵਾਰਡਸ ਵੀ ਨੇ ਹਜ਼ਾਰ ਰੁਪਏ ਤੋਂ ਲੈ ਕੇ ਪਚੱਤਰ ਲੱਖ ਰੁਪਏ ਦੇ। ਟੀਮ ਲੀਡਿੰਗ ਬੋਨਸ ਹੈਗਾ ਦਸ ਪਰਸੈਂਟ, ਚਾਰ ਤਿੰਨ ਦੋ ਇੱਕ ਪਰਸੈਂਟ ਜੁਆਇਨਿੰਗ ਦੇ ਉੱਤੇ, ਨਿਊ ਟੀਮ ਦੇ ਉੱਤੇ ਮਿਲਦਾ। ਇਲਾਈਟ ਕਲੱਬ ਫੰਡ, ਤੁਸੀਂ ਸਾਰੇ ਲੈਵਲ ਕਲੀਅਰ ਕਰੋਗੇ ਤਾਂ ਤੁਹਾਡਾ ਡਾਇਰੈਕਟ ਡਾਊਨਲਾਈਨ ਜਦੋਂ ਸਾਰੇ ਲੈਵਲ ਕਲੀਅਰ ਕਰੇਗਾ, ਤੁਸੀਂ ਕਰਾਊਨ ਬਣ ਜਾਓਗੇ ਤੇ ਉਹਦੀ ਟੋਟਲ ਟੀਮ ਦੀ ਜੁਆਇਨਿੰਗ ਚੋਂ ਪੁਆਇੰਟ ਪੰਜ ਪਰਸੈਂਟ ਤੁਹਾਡੇ ਲਗਜ਼ਰੀ ਲਾਈਫ ਸਟਾਈਲ ਤੇ ਐਟਮੋਸਫੇਅਰ ਤੇ ਕੰਪਨੀ ਖਰਚਾ ਕਰੇਗੀ। ਚਾਰਟ ਦੇ ਰਾਹੀਂ ਸਮਝ ਸਕਦੇ ਹੋ। ਜਿੱਦਾਂ ਹੀ ਤੁਸੀਂ ਛੇ ਪਰਸੈਂਟ ਡਾਇਰੈਕਟ ਕਰਦੇ ਹੋ ਤਾਂ ਇੱਥੇ ਤੁਹਾਡਾ ਪਹਿਲਾ ਲੈਵਲ ਵੀ ਕਲੀਅਰ ਹੋ ਜਾਂਦਾ, ਐਸੋਸੀਏਟ ਸਟਾਰ, ਤਿੰਨ ਪੇਅਰ ਹੋ ਜਾਂਦੇ ਨੇ, ਬਾਰਾਂ ਸੌ ਰੁਪਇਆ ਮੈਚਿੰਗ ਦਾ, ਚਾਰ ਸੌ ਦੇ ਹਿਸਾਬ ਨਾਲ ਹਜ਼ਾਰ ਰੁਪਇਆ ਲਾਈਫ ਟਾਈਮ ਰਿਵਾਰਡ, ਚੌਵੀ ਸੌ ਡਾਇਰੈਕਟ ਇਨਕਮ, ਛਿਆਲੀ ਸੌ ਰੁਪਏ ਦਾ ਪਹਿਲਾ ਚੈੱਕ ਤੁਹਾਡੇ ਘਰੇ ਆ ਜਾਂਦਾ। ਇਸੇ ਤਰ੍ਹਾਂ ਅਗਲੇ ਤੇਰਾਂ ਪੇਅਰ ਤੇ ਡਬਲ ਸਟਾਰ, ਬਵੰਜਾ ਸੌ ਮੈਚਿੰਗ, ਪੰਤਾਲੀ ਸੌ ਲਾਈਫ ਟਾਈਮ ਰਿਵਾਰਡ, ਦੋ ਹਜ਼ਾਰ ਅੱਸੀ ਰੁਪਏ ਟੀਮ ਲੀਡਿੰਗ ਬੋਨਸ ਹੈ, ਗਿਆਰਾਂ ਹਜ਼ਾਰ ਸੱਤ ਸੌ ਅੱਸੀ ਦੂਸਰਾ ਚੈੱਕ। ਇਸੇ ਤਰ੍ਹਾਂ ਲੈਵਲ ਤੇ ਰੈਂਕ ਵੱਧਦੇ ਜਾਣਗੇ, ਇੱਧਰ ਪੇ ਆਊਟ ਤੇ ਚੈੱਕ ਤੁਹਾਡੇ ਵੱਡੇ ਹੁੰਦੇ ਜਾਣਗੇ। ਲਾਸਟ ਕੋਹੀਨੂਰ ਆਫ ਕੰਪਨੀ ਬਾਰਾਂ ਲੈਵਲ ਕਲੀਅਰ ਕਰਨ ਤੇ ਚਾਰ ਕਰੋੜ ਪਝੱਤਰ ਲੱਖ ਰੁਪਏ ਦੀ ਇਨਕਮ ਤੁਸੀਂ ਬੀ ਵਨ ਸਟਾਰ ਤੋਂ ਆਸਾਨੀ ਨਾਲ ਲੈ ਸਕਦੇ ਹੋ। ਅੱਗੇ ਪਾਰਟ ਟੂ ਰੀਪਰਚੇਜ਼ ਤੇ ਆ ਗਿਆ। ਹੈਲਥ ਕੇਅਰ, ਹੋਮ ਕੇਅਰ ਦੇ ਪ੍ਰੋਡਕਟ 'ਚ ਕੰਪਨੀ ਡੀਲ ਕਰਦੀ ਹੈ। ਡਿਸਕਾਊਂਟ ਤੇ ਰਿਟੇਲ ਪ੍ਰੋਫਿਟ ਦਸ ਤੋਂ ਪੰਜਾਹ ਪਰਸੈਂਟ ਹੈ, ਮਿਨੀਮਮ ਦਸ ਪਰਸੈਂਟ ਹੈ ਜੋ ਤੁਸੀਂ ਅੱਗੇ ਮੰਥਲੀ ਰੀਪਰਚੇਜ਼ ਕਰੋਗੇ। ਉਸ ਤੋਂ ਬਾਅਦ free health product on each purchase। ਜੋ ਫਸਟ ਪੈਕੇਜ ਇਕੱਤੀ ਸੌ ਲੈਂਦੇ ਹੋ, ਉਹਦੇ ਤੋਂ ਇਲਾਵਾ ਅਗਲੇ ਮਹੀਨੇ ਸੇਮ ਪਰਚੇਜ਼ ਕਰਦੇ ਹੋ ਵੀਹ ਪੀਵੀ ਦੀ ਜਾਂ ਸੇਮ ਪੈਕੇਜ ਦੀ ਜਾਂ ਵੀਹ ਪੀਵੀ ਦੇ ਰੀਪਰਚੇਜ਼ ਦੇ ਜ਼ਰੀਏ ਪ੍ਰੋਡਕਟ ਲੈਂਦੇ ਹੋ, ਤਾਂ ਚਾਰ ਸੌ ਡੀਪੀ ਦੇ ਪ੍ਰੋਡਕਟ ਫ੍ਰੀ ਮਿਲਣਗੇ। ਉਸ ਤੋਂ ਬਾਅਦ ਛੇ ਸੌ ਦੇ, ਉਸ ਤੋਂ ਬਾਅਦ ਅੱਠ ਸੌ ਦੇ, ਫਿਰ ਹਜ਼ਾਰ ਦੇ। ਲੀਡਰਸ਼ਿਪ ਬੋਨਸ ਤਿੰਨ ਤੋਂ ਲੈ ਕੇ ਛੱਤੀ ਪਰਸੈਂਟ ਲੈਵਲ ਵਾਈਜ਼ ਮਿਲੇਗਾ। ਬਿਗਨਰ ਲੀਡਰ ਬੋਨਸ ਵੀ ਰੱਖਿਆ, ਦਸ ਪਰਸੈਂਟ ਰੀਪਰਚੇਜ਼ ਤੇ ਆ, ਚਾਰ ਤਿੰਨ ਦੋ ਇੱਕ ਪਰਸੈਂਟ ਥੱਲੇ ਦੇ ਚਾਰ ਲੈਵਲਸ ਤੋਂ ਜਿਹੜੇ ਜੁੜੇ ਹੋਏ ਪਰਸਨ ਰੀਪਰਚੇਜ਼ ਕਰਨਗੇ। ਰਿਵਾਰਡ ਫੰਡ ਆਉਣ ਵਾਲੇ ਟਾਈਮ 'ਚ ਕੰਪਨੀ ਟਰਨਓਵਰ 'ਚੋਂ ਪੈਸਾ ਕੱਢ ਕੇ ਰੱਖ ਰਹੀ ਹੈ ਆਉਣ ਵਾਲੇ ਟਾਈਮ 'ਚ ਲੀਡਰਸ ਦੇ ਬੰਪਰ ਰਿਵਾਰਡ ਕੱਢਣ ਲਈ। ਟਰੈਵਲ ਫੰਡ ਤੁਹਾਨੂੰ ਟ੍ਰੇਨਿੰਗ ਮੀਟਿੰਗ ਤੇ ਭੇਜੇਗੀ, ਉਹਦੇ ਲਈ ਫੰਡ ਯੂਜ਼ ਹੋਏਗਾ। ਨੈਸ਼ਨਲ ਇੰਟਰਨੈਸ਼ਨਲ ਟੂਰ ਫੰਡ ਤੁਹਾਨੂੰ ਟੂਰ ਤੇ ਲੈ ਕੇ ਜਾਏਗੀ ਕੰਪਨੀ। ਬੀ ਵਨ ਦੇ ਜਿਹੜੇ ਬੈਸਟ ਸੁਪਰਸਟਾਰਸ ਹੋਣਗੇ, ਉਹਨਾਂ 'ਚ ਫੰਡ ਯੂਜ਼ ਹੋਏਗਾ। ਪੈਸਿਵ ਇਨਕਮ ਫੰਡ ਇੱਕ ਰਾਇਲਟੀ ਤੇ ਕੰਪਾਊਂਡਿੰਗ ਦੀ ਤਰ੍ਹਾਂ ਕੰਮ ਕਰਦਾ। ਤੁਸੀਂ ਸਾਰੇ ਲੈਵਲ ਕਲੀਅਰ ਕਰੋ, ਤੁਹਾਡਾ ਡਾਇਰੈਕਟ ਡਾਊਨਲਾਈਨ ਜਦੋਂ ਸਾਰੇ ਲੈਵਲ ਕਲੀਅਰ ਕਰੇਗਾ, ਉਹਦੀ ਟੋਟਲ ਟੀਮ ਦੀ ਜੁਆਇਨਿੰਗ ਰੀਪਰਚੇਜ਼ ਤੋਂ ਉਹਨੂੰ ਜਿੰਨੀ ਇਨਕਮ ਹੋਏਗੀ, ਉਹਦਾ ਦਸ ਪਰਸੈਂਟ ਤੁਹਾਨੂੰ ਆਏਗਾ। ਸਾਰੇ ਡਾਇਰੈਕਟ ਡਾਊਨਲਾਈਨ ਤੋਂ ਬੈਨੀਫਿਟ ਮਿਲੇਗਾ ਤੇ ਕੰਪਾਊਂਡਿੰਗ ਆ ਉਸ ਤੋਂ ਥੱਲੇ ਵਾਲਿਆਂ ਤੋਂ, ਸੈਕੰਡ ਲੈਗ ਤੋਂ ਪੰਜ ਪਰਸੈਂਟ, ਥਰਡ ਲੈਗ ਤੋਂ ਢਾਈ ਪਰਸੈਂਟ ਦਾ ਤੁਹਾਨੂੰ ਬੈਨੀਫਿਟ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਇਨਕਮ ਲਾਈਫ ਟਾਈਮ ਮਿਲਦਾ ਰਹੇਗਾ। ਇੱਕ ਆਈਡੀ ਹੀ ਪਲੇਸ ਹੋਏਗੀ ਹਸਬੈਂਡ ਵਾਈਫ ਦੋਨਾਂ ਦੀ ਕੰਬਾਈਨ ਤੇ ਅਠਾਰਾਂ ਸਾਲ ਪਲੱਸ ਏਜ ਹੋਣੀ ਚਾਹੀਦੀ ਹੈ। ਸਿਸਟਮ 'ਚ ਇੱਕੋ ਹੀ ਆਈਡੀ ਪਲੇਸ ਹੋਏਗੀ ਤੇ ਡੇਲੀ ਕਲੋਜ਼ਿੰਗ ਮੰਥਲੀ ਪੇ ਆਊਟ ਹੈ। ਇੱਕ ਤੋਂ ਤੀਹ ਇਕੱਤੀ ਦਾ ਜਿੰਨਾ ਵੀ ਪੇ ਆਊਟ ਬਣੇਗਾ, ਉਹ 'ਚੋਂ ਦੋ ਪਰਸੈਂਟ T D S, ਪੰਜ ਪਰਸੈਂਟ ਐਡਮਿਨ ਤੇ ਦਸ ਪਰਸੈਂਟ ਰੀਪਰਚੇਜ਼ ਵਾਲਟ ਕੱਟ ਕੇ ਚੈੱਕ ਜਾਂ ਅਕਾਊਂਟ ਟ੍ਰਾਂਸਫਰ ਰਾਹੀਂ ਹਰੇਕ ਮਹੀਨੇ ਪੰਦਰਾਂ ਤਰੀਕ ਲੀਡਰ ਹੈੱਡ ਆਫਿਸ ਨੂੰ ਆਫਿਸ ਪੇ ਆਊਟ ਦਿੱਤਾ ਜਾਂਦਾ। ਹੈਲਥ ਕੇਅਰ ਪ੍ਰੋਡਕਟਸ ਦੇ ਵਿੱਚ ਓਵਰਵਿਊ ਹੈਗਾ। ਹੈਲਥ is wealth, ਸਿਹਤ ਹੀ ਤੁਹਾਡੀ ਪੂੰਜੀ ਹੈ, ਧਨ ਆ, ਪੈਸਾ, ਇਹਨੂੰ ਬਚਾ ਕੇ ਰੱਖਣਾ ਚਾਹੀਦਾ। ਇਹਦੇ ਲਈ ਆਪਣੇ ਕੋਲ ਬਾਈ ਪ੍ਰੋਡਕਟਸ ਹੈਗੇ ਆ, ਸਤਾਰਾਂ ਹੈਲਥ ਦੇ ਪ੍ਰੋਡਕਟ ਨੇ ਹੈਲਥ ਕੇਅਰ, ਇੱਕ ਪਰਸਨਲ ਕੇਅਰ, ਚਾਰ ਕਿਚਨ ਦੇ ਪ੍ਰੋਡਕਟ ਆ, ਜਿਹਦੇ ਚ ਪੰਜ ਜੂਸ, ਤਿੰਨ ਸਿਰਪ, ਸੱਤ ਕੈਪਸੂਲ, ਇੱਕ ਟੈਬਲੇਟ, ਇੱਕ ਡ੍ਰੌਪ, ਇੱਕ ਔਰਲ ਤੇ ਚਾਰ ਕਿਚਨ ਦੇ ਪ੍ਰੋਡਕਟ ਆ। ਇਹ ਉਹ ਪ੍ਰੋਡਕਟ ਆ ਹਿਮਸੂ ਦਾ ਹੈਲਥ ਸਪਲੀਮੈਂਟ ਜੂਸ, ਜਿਹੜਾ ਅਸੀਂ ਤੁਹਾਨੂੰ ਚਾਰ ਬੋਟਲ ਦੇ ਰਹੇ ਹਾਂ। All in one body servicing pack ਹੈ, ਪੰਦਰਾਂ ਸੌ ਐਮ ਆਰ ਪੀ ਆ, ਪੰਜਾਹ ਪਰਸੈਂਟ ਲੈਸ ਆ। ਸੀ ਬਕਥੋਰਨ, ਬਲੂਬੈਰੀ, ਅਕਾਈ ਬੈਰੀ, ਜਿੰਕਸਿੰਗ ਤੇ ਓਮੇਗਾਜ਼ ਐਡ ਕੀਤੇ ਹੋਏ ਆ ਇਹਦੇ ਵਿੱਚ। All in one body servicing pack ਹੈ। ਉਸ ਤੋਂ ਬਾਅਦ ਹਰੇ ਦੇ ਅੰਮ੍ਰਿਤ ਹਾਰਟ ਪੇਸ਼ੈਂਟਸ ਲਈ ਹੈ, ਪੰਦਰਾਂ ਸੌ ਦਾ ਪ੍ਰੋਡਕਟ ਆ, ਲੈਸ ਦੇ ਉੱਤੇ ਹੈਗਾ। ਗਾਰਲਿਕ, ਜਿੰਜਰ, ਨਿੰਬੂ ਸੱਤ, ਐਪਲ ਵਿਨੇਗਰ ਤੇ ਮਧੂ ਇਹਦੇ ਵਿੱਚ ਐਡ ਕੀਤਾ ਹੋਇਆ। ਇਮਿਊਨਿਟੀ ਪਾਵਰ ਪਲੱਸ ਤੁਹਾਡੀ ਇਮਿਊਨਿਟੀ ਲਈ ਹੈ, ਚਾਰ ਸੌ ਰੁਪਏ ਦਾ ਪ੍ਰੋਡਕਟ ਆ। Papaya leaf, giloy leaf, curcuma longa, wheat grass, aloe vera, kiwi, ਇਹ ਸਾਰੇ ਇਮਿਊਨਿਟੀ ਬੂਸਟਰ ਹੈਗਾ, ਤੁਹਾਡੇ ਲਈ ਬੈਸਟ ਹੈਗਾ। All in one body servicing pack ਇਹ ਵੀ ਹੈਗਾ ਤੇ ਕੋਸਟਿੰਗ ਚਾਰ ਸੌ ਰੁਪਇਆ ਤੇ ਹਰੇਕ ਲਈ ਕੰਮ ਆਉਂਦਾ, ਐਂਟੀਬਾਇਓਟਿਕ ਪ੍ਰੋਡਕਟ ਹੈਗਾ। ਡਾਇਪਲਸ ਹੈਗਾ ਸ਼ੂਗਰ ਪੇਸ਼ੈਂਟਸ ਲਈ, ਤਿੰਨ ਸੌ ਰੁਪਏ ਦਾ ਪ੍ਰੋਡਕਟ ਆ। ਨੀਮ ਕਰੇਲਾ ਜਾਮਣ ਦਾ ਜੂਸ ਹੈਗਾ ਤੇ ਸ਼ੂਗਰ ਨੂੰ ਕੰਟਰੋਲ ਕਰਦਾ।
ਕਬਜ਼ ਲਈ ਵਧੀਆ, ਚਮੜੀ ਲਈ, ਅੱਖਾਂ ਲਈ ਵਧੀਆ ਹੈਗਾ। Aloe vera, aloe pulp, aloe plant ਤੋਂ ਤਿੰਨ ਸੌ ਰੁਪਏ ਦਾ ਜੂਸ ਹੈਗਾ। ਇਹ ਵੀ ਡਾਈਜੈਸ਼ਨ ਵਾਸਤੇ, ਇਮਿਊਨਿਟੀ ਵਾਸਤੇ ਬਹੁਤ ਵਧੀਆ ਹੈਗਾ। ਬਾਡੀ ਲਈ, ਲਿਵਰ ਬਾਡੀ ਦਾ ਮੇਨ ਆਰਗਨ ਹੈ, ਉਹਦੇ ਲਈ ਲਿਵਰ, ਫੈਟੀ ਲਿਵਰ ਹੋ ਗਿਆ, ਜੌਂਡਸ ਹੋ ਗਿਆ ਜਾਂ ਉਹਦੀ ਪ੍ਰੋਬਲਮਸ ਨੂੰ ਬਚਣ ਲਈ ਲਿਵ ਹੈਲਥ ਸਿਰਪ ਇੱਕ ਸੌ ਪੰਜਾਹ ਕਾਸਟ ਹੈ। ਨੀਅਰ ਅਬਾਊਟ ਦਸ ਤੋਂ ਬਾਰਾਂ ਇਨਗਰੀਡੀਐਂਟਸ ਐਡ ਕੀਤੇ ਹੋਏ ਆ। ਬਹੁਤ ਵਧੀਆ ਗੈਸਟ੍ਰਿਕ, ਭਾਰ ਵਧਾਉਣ ਚ, ਕਬਜ਼ ਲਈ, ਬਵਾਸੀਰ ਲਈ ਵਧੀਆ। ਜ਼ਿਆਦਾ ਪ੍ਰੋਬਲਮ ਆ, ਤੁਸੀਂ ਕੈਪਸੂਲਸ ਐਡ ਕਰ ਸਕਦੇ ਹੋ। ਛੇ ਸੌ ਸੱਠ ਕੈਪਸੂਲਸ ਦੀ ਕਾਸਟ ਆ। ਪੰਜ ਤਰ੍ਹਾਂ ਦੀਆਂ ਜੜੀ ਬੂਟੀਆਂ ਐਡ ਔਨ ਕੀਤੀਆਂ ਹੋਈਆਂ, ਬਹੁਤ ਵਧੀਆ ਹੈਲਥ ਰਿਲੇਟਡ ਆ। ਕੇ ਡਿਟੌਕਸ ਕਿਡਨੀ ਵਾਸਤੇ ਬਹੁਤ ਵਧੀਆ ਪ੍ਰੋਡਕਟ ਆ। ਕਿਡਨੀ ਸਟੋਨ ਦੀ ਪ੍ਰੋਬਲਮ ਹੈਗੀ ਹੈ, ਉਹਦੇ ਲਈ ਡੇਢ ਸੌ ਰੁਪਿਆ ਕਾਸਟਿੰਗ ਹੈ ਤੇ ਵਧੀਆ ਰਿਜ਼ਲਟ ਆ। ਤਕਰੀਬਨ ਵੀਹ ਤਰ੍ਹਾਂ ਦੀਆਂ ਜੜੀ ਬੂਟੀਆਂ ਤੋਂ ਤਿਆਰ ਕੀਤਾ। ਪਿਸ਼ਾਬ ਨਲੀ, ਕਿਡਨੀ ਦੇ ਕੰਮਾਂ ਲਈ, ਪਥਰੀ ਲਈ ਬਹੁਤ ਵਧੀਆ ਹੈਗਾ, ਬਲੈਡਰ ਇਨਫੈਕਸ਼ਨ ਲਈ। ਕੇ ਡਿਟੌਕਸ ਕੈਪਸੂਲ ਵੀ ਹੈਗਾ, ਅਗਰ ਪ੍ਰੋਬਲਮ ਆ ਤਾਂ ਤੁਸੀਂ ਕੈਪਸੂਲ ਵੀ ਐਡ ਕਰ ਸਕਦੇ ਹੋ। ਸੱਠ ਕੈਪਸੂਲ ਆ, ਦੋ ਟਾਈਮ, ਇੱਕ ਸਵੇਰੇ ਇੱਕ ਸ਼ਾਮ ਐਡ ਕਰ ਸਕਦੇ ਹੋ। ਬਾਰਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਐਡ ਕੀਤੀਆਂ ਹੋਈਆਂ। ਯੂਟਰੋ ਕੇਅਰ ਲੇਡੀਜ਼ ਲਈ ਪ੍ਰੋਡਕਟ ਆ। ਪੀਸੀਓਡੀ, ਪੀਸੀਓਐਸ ਦੀ ਪ੍ਰੋਬਲਮ ਆ, ਮਾਹਵਾਰੀ ਚੱਕਰ, ਔਰਤਾਂ 'ਚ ਜਨਨ ਸ਼ਕਤੀ, ਲਕੋਰੀਆ, ਸਫੇਦ ਪਾਣੀ, ਖੂਨ ਕਲੌਟਿੰਗ, ਹਾਰਮੋਨ ਵਿਕਾਰ ਤੇ ਯੋਨੀ ਸੰਕਰਮਣ ਲਈ ਵਧੀਆ ਪ੍ਰੋਡਕਟ ਆ। ਇੱਕ ਸੌ ਪੰਜਾਹ ਕਾਸਟਿੰਗ ਆ, ਇਹਨੂੰ ਐਡ ਕਰ ਸਕਦੇ ਹੋ। ਛੇ ਤੋਂ ਸੱਤ ਤਰ੍ਹਾਂ ਦੇ ਇਨਗਰੀਡੀਐਂਟਸ ਨੇ। ਜ਼ਿਆਦਾ ਪ੍ਰੋਬਲਮ ਹੈ, ਕੈਪਸੂਲ ਐਡ ਕਰੋ, ਛੇ ਸੌ ਰੁਪਿਆ ਸੱਠ ਕੈਪਸੂਲ ਹੈਗਾ। ਐਕਟਿਵ ਚੌਵੀ ਤੁਹਾਨੂੰ ਤਾਕਤ ਦਿੰਦਾ, ਨੀਂਦ ਨੂੰ ਸੁਧਾਰਦਾ, ਔਰਤਾਂ ਤੇ ਮਰਦਾਂ ਲਈ ਐਨਰਜੀ ਬੂਸਟਰ ਹੈ, ਇਮਿਊਨਿਟੀ ਵਧਾਉਂਦਾ, ਪਾਚਨ ਤੰਤਰ, ਸਰੀਰਕ ਤਣਾਅ ਤੇ ਚਿੰਤਾ ਨੂੰ ਘੱਟ ਕਰਦਾ। ਅਸ਼ਵਗੰਧਾ, ਸ਼ਤਾਵਰੀ, ਤੁਲਸੀ, ਸ਼ਿਲਾਜੀਤ, ਗ੍ਰੇਪਸੀਡ, ਅਰਜੁਨ, ਸਫੇਦ ਮੂਸਲੀ, ਕੌਂਚ ਬੀਜ। ਸਾਢੇ ਅੱਠ ਸੌ ਕਾਸਟਿੰਗ ਆ, ਦੁੱਧ ਨਾਲ ਲੈਣਾ ਸ਼ੁਰੂ ਕਰੋ। ਵੇਦਨਾ ਹਰ, ਜੋੜਾਂ ਦੇ ਦਰਦ, ਹਰੇਕ ਤਰ੍ਹਾਂ ਦੇ ਦਰਦ ਵਾਸਤੇ ਆ। ਗਠੀਆ, ਜੋੜਾਂ ਨੂੰ ਲੁਬਰੀਕੇਟ ਕਰਦਾ, ਜੋੜਾਂ ਦਾ ਲਾਕ ਦਾ ਇਲਾਜ ਕਰਦਾ, ਮਾਸਪੇਸ਼ੀਆਂ, ਨਸਾਂ ਤੇ ਰੀੜ੍ਹ ਦੀ ਹੱਡੀ ਲਈ ਵਧੀਆ। ਛੇ ਸੌ ਰੁਪਇਆ ਕੀਮਤ ਹੈ, ਦੋ ਟਾਈਮ ਇੱਕ ਇੱਕ ਕੈਪਸੂਲ ਐਡ ਕਰੋ। ਯੂਰੋ ਫ੍ਰੀ ਯੂਰਿਕ ਐਸਿਡ ਨੂੰ ਕੰਟਰੋਲ ਕਰਦਾ ਤੇ ਜੋੜਾਂ ਦੇ ਦਰਦ, ਹਾਈਪਰ ਯੂਰਿਸਿਮ, ਖੂਨ ਚ ਯੂਰੀਏ ਦੇ ਰੂਪ ਚ ਅਮੋਨੀਏ ਨੂੰ ਘੱਟ ਕਰਦਾ ਤੇ ਛੇ ਸੌ ਰੁਪਇਆ ਕੀਮਤ ਹੈ, ਇੱਕ ਸਵੇਰੇ ਇੱਕ ਸ਼ਾਮ ਐਡ ਕਰੋ। ਵਾਈਟੋ ਲਾਈਫ ਪਲੱਸ ਜੈਂਟਸ ਲਈ ਪ੍ਰੋਡਕਟ ਆ। ਜੈਂਟਸ ਦੀ ਅੰਦਰੂਨੀ ਕਮਜ਼ੋਰੀ, ਵੀਕਨੈਸ ਦੇ ਉੱਤੇ ਕੰਮ ਕਰਦਾ, ਤਾਕਤ, ਸਹਿਣਸ਼ੀਲਤਾ ਵਧੀਆ ਕਰਦਾ, ਮੂਡ ਠੀਕ ਕਰਦਾ, ਨਰਵਸ ਸਿਸਟਮ, ਨਪੁੰਸਕਤਾ, ਸ਼ੁਕਰਾਣੂ ਵਧਾਉਂਦਾ, ਤਣਾਅ ਤੇ ਚਿੰਤਾ ਤੋਂ ਰਾਹਤ ਮਿਲਦੀ ਹੈ, ਮਰਦਾਂ 'ਚ ਬਾਂਝਪਨ ਦਾ ਇਲਾਜ ਕਰਦਾ ਤੇ ਇਮਿਊਨਿਟੀ ਬੂਸਟਰ ਹੈ। ਤੇਰਾਂ ਸੌ ਦਾ ਪ੍ਰੋਡਕਟ ਆ, ਤਕਰੀਬਨ ਪੱਚੀ ਤਰ੍ਹਾਂ ਦੇ ਇਨਗਰੀਡੀਐਂਟਸ ਇਹਦੇ 'ਚ ਐਡ ਕੀਤੇ ਹੋਏ ਆ। ਬੈਸਟ ਰਿਜ਼ਲਟ ਆ, ਦੁੱਧ ਦੇ ਨਾਲ ਲੈ ਸਕਦੇ ਆ। ਗ੍ਰੀਨ ਟੀ ਟੈਬਲੇਟ ਫਾਰਮ ਦੇ ਵਿੱਚ ਹੈਗੀ ਆ, ਛੇ ਸੌ ਰੁਪਿਆ ਤੇ ਭਾਰ ਘਟਾਉਣ 'ਚ ਵਧੀਆ, ਦਿਲ ਦੀ ਸਿਹਤ, ਵੱਧਦੀ ਉਮਰ, ਇਮਿਊਨਿਟੀ ਨੂੰ ਸੁਧਾਰਦੀ ਹੈ, ਡਾਇਬਟੀਜ਼, ਗਠੀਆ, ਮੋਟਾਪਾ ਤੇ ਭੁੱਖ ਨੂੰ ਕੰਟਰੋਲ ਕਰਦੀ ਹੈ। ਤੁਲਸੀ ਡ੍ਰੌਪਸ ਆ, ਦੋ ਤੋਂ ਪੰਜ ਬੂੰਦਾਂ ਲੈਣੀਆਂ ਸ਼ੁਰੂ ਕਰੋ, ਤਿੰਨ ਸੌ ਰੁਪਿਆ ਕੀਮਤ ਹੈ। ਇਮਿਊਨਿਟੀ ਵਧਾਉਂਦੀ ਹੈ, ਖਾਂਸੀ, ਜ਼ੁਕਾਮ, ਵਾਇਰਲ ਬੁਖਾਰ ਲਈ ਵਧੀਆ ਹੈਗੀ ਆ, ਸਰੀਰ ਚੋਂ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਦੀ ਹੈ, anti bacterial, anti viral, anti fungal ਹੈ। ਡੈਂਟਾਸ਼ਾਈਨ ਪੇਸਟ ਹੈ, ਵੀਹ ਤਰ੍ਹਾਂ ਦੀਆਂ ਕੁਦਰਤੀ ਜੜੀ ਬੂਟੀਆਂ ਤੋਂ ਇਹ ਪੇਸਟ ਤਿਆਰ ਕੀਤਾ, ਪਲਾਕ ਹਟਾਉਂਦੀ ਹੈ, ਦੰਦਾਂ ਦੇ ਦਰਦ ਨੂੰ ਠੀਕ ਕਰਦੀ ਹੈ, ਮਾਊਥ ਫਰੈਸ਼ਨਰ ਹੈਗੀ ਹੈ, ਬਦਬੂ ਨੂੰ ਠੀਕ ਕਰਦੀ ਹੈ, ਸੋਜ ਘਟਾਉਂਦੀ ਹੈ, ਮੂੰਹ ਦੀ ਲਾਰ ਵਧਾਉਂਦੀ ਹੈ, ਕੈਵਿਟੀਜ਼ ਲਈ ਵਧੀਆ, ਮੂੰਹ ਦੇ ਛਾਲਿਆਂ, ਮੂੰਹ ਦੀ ਲਾਗ, ਮਸੂੜਿਆਂ ਦੇ ਰੋਗ ਤੇ ਦੰਦਾਂ ਦੇ ਦਰਦ ਲਈ ਬਹੁਤ ਵਧੀਆ। ਦੋ ਟਾਈਮ ਬਰੱਸ਼ ਕਰਨ ਕਰੋ। ਕਿਚਨ 'ਚ ਆਪਣੇ ਕੋਲ ਚਾਹ ਪੱਤੀ ਹੈ, ਬਹੁਤ ਜ਼ਬਰਦਸਤ ਹੈ, ਚਾਹ ਜਿੰਨੀ ਮਰਜ਼ੀ ਪੀ ਲਓ, ਨਾ ਗੈਸ ਬਣੇਗੀ ਨਾ ਤੇਜ਼ਾਬ ਬਣੇਗੀ। ਬੀ ਵਨ ਗੋਲਡ ਟੀ ਹੈਗੀ ਹੈ, ਇੱਕ ਸੌ ਅੱਸੀ ਰੁਪਏ ਪਾਈ ਹੈ ਤੇ ਸਾਢੇ ਤਿੰਨ ਸੌ ਰੁਪਏ ਦੀ ਅੱਧਾ ਕਿਲੋ ਹੈਗੀ ਹੈ। ਉਸ ਤੋਂ ਬਾਅਦ ਗਰਮ ਮਸਾਲਾ ਲਾਲ ਮਿਰਚ, ਹਲਦੀ, ਇਹ ਸਾਰੇ ਪ੍ਰੋਡਕਟਸ ਟੋਟਲ ਬਾਈ ਪ੍ਰੋਡਕਟ ਆ। ਸਾਰੇ ਦੇ ਸਾਰੇ ਪ੍ਰੋਡਕਟ ਇਸਤੇਮਾਲ ਕਰੋ, ਇਹਦੇ ਤੇ ਬਹੁਤ ਵੱਡਾ business ਕਰ ਸਕਦੇ ਹੋ। ਫਾਈਵ ਬੇਸਿਕਸ ਹੈਗੇ ਆ, ਸਾਰੇ ਪ੍ਰੋਡਕਟ ਇਸਤੇਮਾਲ ਕਰੋ, ਪਰਿਵਾਰ ਨੂੰ ਇਸਤੇਮਾਲ ਕਰਾਓ, ਰਿਜ਼ਲਟ ਲਓ, ਦੂਜਿਆਂ ਨੂੰ ਪ੍ਰੋਡਕਟ ਦਿਓ, ਵੀਡੀਓਜ਼ ਬਣਾਓ, ਵੀਡੀਓਜ਼ ਸ਼ੇਅਰ ਕਰੋ ਸੁਸਾਇਟੀ, ਸਮਾਜ ਨੂੰ, ਟੀਮ ਨੂੰ ਤੇ ਉਹਨੂੰ ਵੀ ਇਹੀ ਕੁਝ ਕਰਨ ਨੂੰ ਕਹੋ। ਇਹ ਹੈ ਕਿ ਪ੍ਰੋਡਕਟ ਬੇਸ ਤੁਸੀਂ ਇਹਨਾਂ ਤੋਂ ਚੋਇਸ ਪੈਕ ਲੈ ਕੇ ਪ੍ਰੋਡਕਟ ਨੂੰ ਜੁਆਇਨ ਕਰ ਸਕਦੇ ਹੋ ਦੋਨੋਂ ਪੈਕੇਜਸ ਦੇ ਨਾਲ ਤੇ ਵਧੀਆ ਇਨਕਮ ਤੇ ਰਿਵਾਰਡ ਹਾਸਲ ਕਰ ਸਕਦੇ ਹੋ। ਕੰਪੋਜੀਸ਼ਨ ਵੀ ਅਸੀਂ ਨਾਲ ਦਿੱਤੀ ਹੈ, ਕਿ ਇਹਨੂੰ ਕੀ ਪ੍ਰੋਬਲਮ ਆ, ਉਹਦੇ ਰਿਲੇਟਡ ਤੁਸੀਂ ਸਪਲੀਮੈਂਟਸ ਐਡ ਔਨ ਕਰ ਸਕਦੇ ਹੋ ਤੇ ਦੇ ਸਕਦੇ ਹੋ। ਤੇ ਨਾਲ ਹੀ ਟਰਮਸ ਐਂਡ ਕੰਡੀਸ਼ਨ ਹੈਗੀਆਂ। ਤੇ ਇਹ ਹੈ ਜੀ ਕੰਪਨੀ ਹੈੱਡ ਆਫਿਸ ਦਾ ਐਡਰੈਸ, ਆਪੋਜ਼ਿਟ ਗੁਰਦੁਆਰਾ ਬਾਬਾ ਨਾਮਦੇਵ ਜੀ, ਕੋਹਾੜਾ ਰੋਡ, ਸਾਹਨੇਵਾਲ। ਤੇ ਇਹ ਓਵਰਵਿਊ ਹੈ ਜੀ, ਬਾਕੀ ਡਿਸਕ੍ਰਿਪਸ਼ਨ ਸਾਰਾ ਕੁਝ ਤੁਹਾਨੂੰ ਸ਼ੇਅਰ ਕਰ ਦਾਂਗੇ। ਡੇਲੀ ਜ਼ੂਮ ਮੀਟਿੰਗ ਹੁੰਦੀ ਹੈ ਮੰਡੇ ਟੂ ਸੈਟਰਡੇ ਸ਼ਾਮ ਨੂੰ ਅੱਠ ਵਜੇ, ਤੇ ਜ਼ੂਮ ਲਿੰਕ ਤੇ ਜ਼ਰੂਰ ਤੁਸੀਂ ਆਓ, ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਏਗੀ। ਇਹ ਪ੍ਰੈਜੈਂਟੇਸ਼ਨ ਤੁਸੀਂ ਦੁਬਾਰਾ ਸੁਣ ਸਕਦੇ ਹੋ, ਸਮਝ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਤੇ ਇੰਨਾ ਹੀ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੁਹਾਨੂੰ ਇਹਦੀ ਇਨਫੋਰਮੇਸ਼ਨ ਅੱਗੇ ਦੇ ਲਿੰਕਸ 'ਚ, ਅੱਗੇ ਦੀਆਂ ਵੀਡੀਓਜ਼ ਦੇ ਵਿੱਚ ਇੱਕ ਇੱਕ ਕਰਕੇ ਡਿਟੇਲ ਦੇ ਵਿੱਚ ਸਮਝਾਈ ਜਾਊਗੀ। ਤੇ ਜ਼ਰੂਰ ਕੰਪਨੀ ਹੈੱਡ ਆਫਿਸ ਵਿਜ਼ਿਟ ਕਰ ਸਕਦੇ ਹੋ ਤੇ ਉੱਥੇ ਆ ਕੇ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ, ਕਲੈਰਿਟੀ ਕਰ ਸਕਦੇ ਹੋ। ਤੇ ਪੂਰਾ ਪੰਜਾਬ ਤੇ ਆਲ ਓਵਰ ਇੰਡੀਆ ਲੈਵਲ ਤੇ ਆਪਾਂ ਇਸ ਸਿਸਟਮ ਨੂੰ ਕਰ ਰਹੇ ਹਾਂ। ਇੰਡੀਅਨ ਪ੍ਰੋਡਕਟ ਤੇ ਇੰਡੀਅਨ ਕੰਪਨੀ ਤੇ ਬਹੁਤ ਜ਼ਬਰਦਸਤ ਕੰਪਨੀ ਹੈਗੀ ਹੈ ਤੇ ਪਿਓਰ ਪ੍ਰੋਡਕਟਸ ਹੈਗੇ ਨੇ, ਆਯੁਰਵੈਦਿਕ ਸਪਲੀਮੈਂਟ ਹੈਗੇ ਆ, ਹਰਬਲ ਹੈ, ਆਰਗੈਨਿਕ ਹੈ, ਆਯੁਰਵੈਦਿਕ ਹੈ ਤੇ ਕੋਈ ਮੈਡੀਸਨ ਨਹੀਂ ਹੈ। ਇਹਨੂੰ ਆਪਾਂ ਸਪਲੀਮੈਂਟਸ ਦੇ ਤੌਰ ਤੇ ਇਸਤੇਮਾਲ ਕਰਾਂਗੇ, ਆਪਣੀ ਸਿਹਤ ਨੂੰ ਸਵਸਥ ਰੱਖਾਂਗੇ ਤੇ ਨਾਲ ਆਪਣੇ ਕਿਚਨ ਦੇ ਪ੍ਰੋਡਕਟਸ ਨੂੰ ਐਡ ਔਨ ਕਰਕੇ ਆਉਣ ਵਾਲੇ ਟਾਈਮ 'ਚ ਬਹੁਤ ਵੱਡੀ ਇਨਕਮ ਤੇ ਦੂਸਰਿਆਂ ਨੂੰ ਇਨਕਮ ਦੇ ਕੇ ਟਾਈਮ ਫਰੀਡਮ ਤੇ ਫਾਈਨੈਂਸ਼ੀਅਲ ਫਰੀਡਮ ਲੈ ਸਕਦੇ ਹਾਂ। ਇੰਨਾ ਹੀ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੈਸਟ ਆਫ ਲੱਕ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।